ਮੋਢਾ ਦਰਦ ਪਿੱਛੋਂ ਹੋਏਗਾ ਜਾਂ ਫਿਰ ਮੋਢਾ ਦਰਦ ਸਾਈਡ ਤੋਂ ਹੋਏਗਾ ਇਸ ਜਗ੍ਹਾ ਤੋਂ, ਜਾਂ ਫਿਰ ਮੋਢਾ ਦਰਦ ਫਰੰਟ ਤੋਂ ਹੋਏਗਾ। ਪਰ ਇਹ ਦਰਦ ਜਿਹੜਾ ਮੋਢਾ ਜਾਮ ਹੋਣ ਵਾਲਾ ਦਰਦ ਹੁੰਦਾ, ਉਸ ਤੋਂ ਕਈ ਗੁਣਾ ਖਤਰਨਾਕ ਦਰਦ ਹੁੰਦਾ। ਇਸ ਨੂੰ ਦੂਰ ਕੀਤਾ ਜਾ ਸਕਦਾ ਹੈ ਕਿਉਂਕਿ ਆਪਾਂ ਇਸ ਦੇ ਉੱਪਰ ਪਹਿਲਾਂ ਤਾਂ ਸੇਕ ਦੇਵਾਂਗੇ ਔਰ ਉਸ ਤੋਂ ਬਾਅਦ ਕਸਰਤਾਂ ਕਰਾਂਗੇ। 5 ਤੋਂ 6 ਦਿਨਾਂ 'ਚ ਤੁਹਾਡਾ ਇਹ ਦਰਦ ਠੀਕ ਹੋ ਜਾਏਗਾ। ਇਹ ਦਰਦ ਹੁੰਦਾ ਕਿਉਂ ਆ? ਕਈ ਵਾਰ ਆਪਾਂ ਕਿਤੇ ਗਿਰ ਜਾਈਏ ਜਾਂ ਫਿਰ ਆਪਾਂ ਸਡਨਲੀ ਭਾਰ ਚੱਕ ਲਈਏ। ਸੋ ਇਸ ਨੂੰ ਦੂਰ ਕਰੋ, ਆਸਾਨ ਕਸਰਤਾਂ ਕਰੋ, ਰੋਜ਼ਾਨਾ ਸਵੇਰੇ ਸ਼ਾਮ ਕਰੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਪਹਿਲੀ ਐਕਸਰਸਾਈਜ਼ ਇਦਾਂ ਆਪਾਂ ਹੱਥ ਗਰਦਨ ਤੇ ਰੱਖ ਲੈਣਾ ਔਰ ਇਸ ਨੂੰ ਆਪਾਂ ਸਟ੍ਰੈਚ ਕਰਨਾ। 10 ਸੈਕਿੰਡ ਹੋਲਡ ਕਰਾਂਗੇ, ਫਿਰ ਵਾਪਸ ਜਾਵਾਂਗੇ। ਉਸ ਤੋਂ ਬਾਅਦ ਆਪਾਂ ਫਿਰ ਹੱਥ ਪਿੱਛੇ ਰੱਖ ਕੇ ਆਪਾਂ ਇਹਨੂੰ ਪਿੱਛੇ ਨੂੰ ਸਟ੍ਰੈਚ ਕਰਾਂਗੇ, 10 ਸੈਕਿੰਡ ਹੋਲਡ ਕਰਾਂਗੇ, ਫਿਰ ਆਪਾਂ ਵਾਪਸ ਜਾਵਾਂਗੇ। ਉਸ ਤੋਂ ਅਗਲੀ ਸਟ੍ਰੈਚ ਕੀ ਹੈ? ਆਪਾਂ ਦੋਨੋਂ ਹੱਥ ਇਦਾਂ ਜੋੜ ਲੈਣੇ ਆ ਔਰ ਮੋਢਿਆਂ ਦੇ ਸਾਹਮਣੇ ਰੱਖਾਂਗੇ। ਆਪਾਂ ਇਸ ਤਰ੍ਹਾਂ ਕਰਾਂਗੇ, 1, ਫਿਰ 2, ਇਹ ਆਪਾਂ 10 ਵਾਰੀ ਕਰਨਾ। ਇਸ ਦੇ ਵਿੱਚ ਆਪਣੀ ਜਿਹੜੀ ਪੋਜੀਸ਼ਨ ਆ ਉਹ ਇਹ ਚਾਹੀਦੀ ਆ, ਇਦਾਂ ਵਾਲੀ ਚਾਹੀਦੀ ਆ, ਨਾ ਕਿ ਆਪਾਂ ਇਹ ਥੱਲੇ ਕਰਕੇ ਕਰਨੇ ਆ। ਇਸ ਦੇ ਵੀ ਤੁਸੀਂ 3 ਸੈੱਟ ਲਾਉਣੇ ਆ। ਉਸ ਤੋਂ ਬਾਅਦ ਤੁਸੀਂ ਕਰਨੀ ਆ ਸ਼ੋਲਡਰ ਸ਼ਰਗਸ ਕਰਨੇ ਆ, ਇਦਾਂ 10 ਸੈਕਿੰਡ ਹੋਲਡ, ਫਿਰ ਵਾਪਸ। ਔਰ ਉਸ ਤੋਂ ਬਾਅਦ ਤੁਸੀਂ ਸ਼ੋਲਡਰ ਰੀਟਰੈਕਸ਼ਨ ਕਰਨੀ ਆ, ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, ਫਿਰ ਵਾਪਸ। ਸਾਰੀਆਂ ਕਸਰਤਾਂ ਕਰੋ, ਮੋਢਾ ਦਰਦ ਬਹੁਤ ਜਲਦੀ ਤੁਹਾਡਾ ਠੀਕ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ।